ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਬੱਧਨੀ ਕਲਾਂ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਹਰ ਟਾਈਮ ਕਾਫੀ ਸਾਰੇ ਨਗ ਹੁੰਦੇ ਆ, ਪਰ ਹੁਣ ਇੱਕ ਤਰੀਕਾ ਇਹ ਬਣਾਇਆ ਵੀ ਆਪਾਂ ਵੀਡੀਓ ਦੇ ਮਾਧਿਅਮ ਨਾਲ ਪੰਜ ਕੁ ਨਗ ਅੱਜ ਦਿਖਾਵਾਂਗੇ ਤੇ ਪੰਜੇ ਸੂਈਆਂ ਸਵਾਈਆਂ ਮੱਝਾਂ ਦਿਖਾ ਦਿਆਂਗੇ, ਕਿਉਂਕਿ ਬਹੁਤੇ ਕਿਸਾਨ ਭਰਾ ਸੂਈ ਸਵਾਈ ਮੱਝ ਖਰੀਦ ਕੇ ਖੁਸ਼ ਹੈ। ਸ਼ੁਰੂਆਤ ਇੱਕ ਨਗੀਨੇ ਤੋਂ ਹੀ ਕਰਾਂਗੇ, ਬੜੀ ਸੋਹਣੀ ਝੋਟੀ ਤੇ ਨਾਲ ਬੱਚਾ ਵੀ ਕੱਟੀ। ਇਸ ਤੋਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਦੁੱਧ ਦੋ ਟਾਈਮ ਚੋਣ ਦਾ ਹੱਕ ਹੈ, ਉਹ ਤੁਸੀਂ ਚੋ ਕੇ ਖਰੀਦ ਸਕਦੇ ਹੋ। ਕੋਈ ਤੁਹਾਨੂੰ ਮਤਲਬ ਕਾਹਲੀ ਨਹੀਂ ਕੀਤੀ ਜਾਊ ਵੀ ਤੁਸੀਂ ਅੱਜੇ ਹੀ ਖੋਲ ਕੇ ਲਿਜਾਓ। ਜਗ੍ਹਾ ਪ੍ਰੋਪਰ ਰਹਿਣ ਵਾਸਤੇ ਬਾਈ ਨੇ ਰੂਮ ਬਣਾਇਆ ਹੋਇਆ, ਏਸੀ ਵਗੈਰਾ ਲੱਗਾ, ਤੁਸੀਂ ਰੁਕ ਸਕਦੇ ਹੋ। ਆਓ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ। ਸਨੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਨੀ, ਅੱਜ ਪੰਜ ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ, ਪੰਜੇ ਮਈਆਂ ਸੂਈਆਂ ਜੀ, ਅੱਜ ਆਈਆਂ ਮਈਆਂ, ਛੇ ਝੋਟੀਆਂ ਆਈਆਂ, ਇੱਕ ਬੱਲੀ ਆ ਝੋਟੀ, ਉਹ ਸੂਣ ਵਾਲੀ ਆ।
ਠੀਕ ਹੈ, ਠੀਕ ਹੈ, ਇੱਕ ਗੱਭਣ ਖੜੀ ਅੰਦਰ, ਪੰਜ ਸੂਈਆਂ ਸਵਾਈਆਂ ਹੈ।
ਹਾਂਜੀ ਹਾਂਜੀ, ਹੁਣ ਆਪਾਂ ਐਂ ਕੰਮ ਕਰਿਆ ਕਰਨਾ ਵਾ, ਛੇ ਪੰਜਾਂ ਛੇ ਕੁ ਮਈਆਂ ਦਾ ਸੈੱਟ ਬਣਾ ਕੇ ਵੀਡੀਓ ਪਾਇਆ ਕਰਾਂਗੇ।
ਠੀਕ ਹੈ।
ਭਰਾਵਾਂ ਨੂੰ ਹੁਣ ਬਾਹਲਾ ਮਾਲ ਪੰਦਰਾਂ ਸੋਲਾਂ ਮਈਆਂ ਪਾ ਦੇਣੇ ਆ, ਨਾ ਤਾਂ ਭਰਾ ਨੂੰ ਕਿਸੇ ਨੂੰ ਪਤਾ ਲੱਗਦਾ ਵੀਡੀਓ 'ਚ ਹਨਾ ਪਸ਼ੂ ਦਾ ਕਿਹੜਾ ਲਈਏ ਕਿਹੜਾ ਨਹੀਂ। ਪਸ਼ੂ ਸਾਰੇ ਚੰਗੇ ਹੁੰਦੇ ਆ, ਉਲਝੇ ਜਾਂਦਾ ਫਿਰ ਆਪਾਂ ਵੀ ਉਲਝੇ ਜਾਣੇ ਆ ਜੀ, ਫਿਰ ਕਈ ਵਾਰੀ ਔਖਾ ਹੋ ਜਾਂਦਾ ਪੰਜਾਂ ਛੇਆਂ 'ਚ।
ਹੂੰ ਉਲਝਦਾ ਹੈ ਗਾਹਕ ਵੀ ਹੈ।
ਹਰੇਕ ਭਰਾ ਨੂੰ, ਕਸਟਮਰ ਨੂੰ ਆਪਣੇ ਨੂੰ ਪਸ਼ੂ ਵਧੀਆ ਲੱਗਦਾ ਵਾ।
ਸਹੀ ਹੈ। ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ?
ਆਹ ਝੋਟੀ ਆ ਹੁਣ ਸੂਈ ਆ ਜੀ, ਘੈਂ ਦੋ ਕੁ ਘੰਟੇ ਹੋ ਗਏ ਆ ਇਹਨੂੰ, ਬੱਚਾ ਬੁੱਚਾ ਚੰਘਾਤਾ ਵਾ।
ਹੂੰ ਹੂੰ
ਅੱਜ ਦਸ ਨੌ ਕੁ ਵਜੇ ਆਈ ਆਪਣੇ ਕੋਲੇ, ਦਸ ਸਾਢੇ ਕੁ ਦਸ ਵਜੇ ਸੂਪੀ ਆ।
ਠੀਕ ਹੈ।
ਹਾਂਜੀ, ਚਵਾਈ ਚੁਵੀ ਬਹੁਤ ਪੋਲੀ ਨਿਕਲੀ, ਮਗਰ ਕੱਟੀ ਆ।
ਸੂਆ ਕਿੰਨਵਾਂ ਸੂਈ ਹੈ?
ਸੂਆ ਪਹਿਲਾ ਜੀ।
ਪਹਿਲਾ ਹੀ ਸੂਈ ਹੈ।
ਹਾਂਜੀ, ਜੇਰ ਪੈਣ ਵਾਲੀ ਹੈ ਜੀ।
ਜੇਰ ਹਜੇ ਪੈਣ ਵਾਲੀ ਹੈ ਜੀ? ਠੀਕ ਹੈ, ਓਕੇ। ਸੋ ਦੋਸਤੋ ਉਹਦੀ ਤਾਂ ਵੀਡੀਓ ਬਾਈ ਨੇ ਬਣਾ ਲੈਣੀ ਜਦੋਂ ਜੇਰ ਪਊਗੀ।
ਤੋਰ ਦੇ।
ਕੱਟੀ ਨੂੰ ਇਹਨੇ ਜਨਮ ਦਿੱਤਾ ਹੈ, ਕੱਟੀ ਵੀ ਜੈਡ ਬਲੈਕ ਹੈ ਤੇ ਮੇਰੇ ਖਿਆਲ ਝੋਟੀ ਆਪ ਵੀ ਜੈਡ ਬਲੈਕ ਹੀ ਹੈ।
ਹਾਂਜੀ, ਪਿਓਰ ਹਰਿਆਣੇ ਦੀ ਆ ਝੋਟੀ ਆਪਣੀ, ਕੋਈ ਪੰਜਾਬ ਦੀ ਮੈਂ ਨਾ ਹੋਊਗੀ।
ਠੀਕ ਹੈ, ਦੇਖੋ
ਹਾਂਜੀ, ਆਹ ਦੇਖ ਲਓ, ਗਾਲਾਂ ਕਰੀ ਜਾਂਦੀ ਆ।
ਸਹੀ ਹੈ। ਲਿਆ ਬਾਈ ਤੋਰ ਦੇ, ਜਗਾਲੀ ਕਰ ਰਹੀ ਹੈ ਦੱਸੋ ਆਪਦੀ ਇਹ, ਕਿਉਂਕਿ ਇਹਦੀ ਇਹ ਹੁਣ ਬੈਠੂਗੀ ਰਿਲੈਕਸ ਆ ਕੇ ਨਾ, ਬੱਚੇ ਨੂੰ ਦੁੱਧ ਪਿਆਤਾ, ਉਹਦੇ ਨਾਲ ਹਵਾਨੇ ਦਾ ਤਣਾਅ ਘਟ ਜਾਂਦਾ ਥੋੜਾ, ਤੇ ਉਦੋਂ ਬਾਅਦ ਚ ਇਹਨੇ
ਤੋਰ ਦੇ ਰਾਮ ਉਧਰ ਨੂੰ। ਕਿਲੋ ਦੁੱਧ ਪਿਆ ਆ ਮੱਝ ਨੂੰ, ਕਿਲੋ ਬੱਚੇ ਨੂੰ ਪਿਆ ਤਾ ਜੀ।
ਹੂੰ ਠੀਕ ਹੈ।
ਹਾਂਜੀ,
ਸੋ ਦੋ ਕਿਲੋ ਦੁੱਧ ਇਹਦੇ ਚੋਂ ਚੋਇਆ ਵੈ। ਸੋਹਣਾ ਹਵਾਨਾ, ਜੈਡ ਬਲੈਕ ਝੋਟੀ, ਚੰਗਾ ਸਿੰਗ, ਥਣਾਂ 'ਚ ਵਿੱਥੀ ਫੁੱਲ ਹੈ, ਪੇਟ ਦਾ ਸਾਈਜ਼ ਦੇਖਿਓ, ਪੁੜਿਆਂ ਦੀ ਸ਼ੇਪ ਦੇਖਿਓ, ਨਗੀਨਾ ਹੀ ਹੈ। ਸੋ ਜਿਹਨੂੰ ਪਸੰਦ ਆਵੇ ਕੰਟੈਕਟ ਕਰ ਲਿਓ ਬਾਈ ਨਾਲ।
ਇਹਨੂੰ ਵੱਢ ਲਾ ਮਾੜੀ ਜੀ ਮੈਂ ਇਹਨੂੰ।
ਸੋ ਬਿਲਕੁਲ ਤਾਜੀ ਸੂਈ ਵੀ ਝੋਟੀ ਦਿਖਾ ਰਹੇ ਹਾਂ, ਜਿਹਦੀ ਹਜੇ ਜੇਰ ਪੈਣ ਵਾਲੀ ਹੈ। ਦੱਸੋ ਜਦੋਂ ਹੁਣ ਬੈਠੂਗੀ ਰਿਲੈਕਸ ਹੋ ਕੇ ਤੇ ਉਦੋਂ ਇਹਨੇ ਬਹਿ ਕੇ ਜੇਰ ਆਪਦੀ ਸੱਟ ਦੇਣੀ ਹੈ।
ਗੱਬਨ ਨੇ ਵੀ ਆਏ ਆ ਭਰਾ, ਇਹਦੀ ਏਡੀ ਕੁਆਲਿਟੀ ਕੱਲ ਦੇਖੀ ਆ ਨਾ, ਕਦੋਂ ਉੱਥੇ ਬੁੜੀਆਂ ਸੀਗੀਆਂ, ਉਹਨਾਂ ਨੇ ਥਾਪੀ ਮਾਰੀ, ਕਹਿੰਦੇ ਥੱਲੇ ਬਹਿ ਜਾ।
ਹੂੰ ਹੂੰ ਅੱਛਾ,
ਮੈਂ ਹੱਥ ਫੇਰਿਆ, ਥੱਲੇ ਬਹਿ ਗਿਆ, ਥਣ ਖਿੱਚ ਲਏ, ਮਾੜਾ ਮਾੜਾ ਗੂੰਦ ਆਇਆ ਉਹੀ ਹਿੱਲ ਕੇ ਜੀ ਸੂਪੀ ਝੋਟੀ।
ਠੀਕ ਹੈ
ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਕੱਟੀਆਂ ਸਾਡੀਆਂ ਪਹਿਲਣਾ ਦੁੱਧ ਦਿੰਦੀਆਂ ਬਾਈ,
ਠੀਕ ਹੈ। ਪੂਛ ਫੜੀ ਮੜੀ ਸਨੀ ਬਾਈ। ਸੋ ਦੋਸਤੋ ਹਵਾਨਾ ਦੇਖੋ ਕਰਮਾਂ ਵਾਲੀ ਦਾ, ਹਰੇਕ ਪੱਖ ਤੋਂ ਕੁਆਲਿਟੀ ਮੱਝ 'ਚ ਨਜ਼ਰ ਆਉਂਦੀ ਹੈ। ਬਰੀਡ ਕੁਆਲਿਟੀ ਇਹਦੀ ਦੇਖੋ, ਅੰਗ ਅੰਗ 'ਚ ਤੁਹਾਨੂੰ ਦਿਸੂਗੀ। ਨਾਲ ਕੱਟੀ ਇਹ ਵੀ ਇੱਕ ਨਗੀਨਾ ਹੀ ਹੈ, ਜੈਡ ਬਲੈਕ ਬਿਲਕੁਲ ਸਾਰੀ ਕਾਲੀ ਕੱਟੀ, ਕੋਈ ਪੂਛ ਵਾਲ ਨਹੀਂ ਵਾਈਟ ਦਿਸਦਾ, ਤੇ ਝੋਟੀ ਵੀ ਸੁਨੱਖੀ ਹੈ। ਸੋ ਇਹ ਪਹਿਲੇ ਨੰਬਰ ਤੇ।
ਖੁੱਲਾ ਦੇ ਦੂਗੀ ਚੌਦਾਂ ਪੰਦਰਾਂ ਕਿਲੋ ਝੋਟੀ ਦੁੱਧ।
ਠੀਕ ਹੈ। ਦੋ ਨੰਬਰ ਤੇ ਜਿਹੜੀ ਝੋਟੀ ਵੀ।
ਇਹਦੇ ਥੱਲੇ ਹੈਗਾ ਵੀਰੇ ਹੁਣ ਠੰਡਾ ਚੋਣ ਦਾ ਹੈ ਤਾਂ ਸੋਲਾਂ ਚੋਇਆ ਆਪਾਂ, ਚੌਦਾਂ ਚੋ ਕੇ ਲੈ ਜੇ ਅਗਲਾ ਤਿੰਨ ਟਾਈਮ ਚਾਰ ਟਾਈਮ।
ਠੀਕ ਹੈ
ਆਪਣੇ ਕੋਲੇ ਦੋ ਟਾਈਮ ਦੀ ਇਹਦੀ ਚੁਆਈ ਦੀ ਵੀਡੀਓ ਹੈਗੀ ਹਰਿਆਣੇ ਦੀ।
ਠੀਕ ਹੈ ਬਾਈ। ਰੇਟ ਇਹਨਾਂ ਦੇ ਆਪਾਂ ਫੋਨ ਤੇ ਰੱਖਣੇ?
ਰੇਟ ਫੋਨ ਤੇ ਹੋਣੇ ਵੀਰੇ।
ਓਕੇ ਦੋਸਤੋ, ਰੇਟ ਫੋਨ ਤੇ।
ਰੇਟ ਬਸ ਜਿਹੜੀਆਂ ਆਪਣੇ ਕੋਲੇ ਮਈਆਂ ਵਾ ਦੋ ਤੋਂ ਸਟਾਰਟਿੰਗ ਹੀ ਆ,
ਠੀਕ ਹੈ। ਸੋ ਦੋਸਤੋ ਢਾਂਚਾ ਦੇਖੋ ਝੋਟੀ ਦਾ, ਸੋਲਾਂ ਕਿਲੋ ਦੁੱਧ ਹੈਗਾ, ਵੈਸੇ ਚੌਦਾਂ ਕਿਲੋ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦਾ।
ਮਗਰ ਕੱਟੀ ਆ,
ਇਹਦੇ ਨਾਲ ਵੀ ਬੱਚਾ ਕੱਟੀ, ਢਾਂਚਾ ਵੀ ਸੋਹਣਾ, ਹਵਾਨਾ ਵੀ ਚੰਗਾ, ਕਮਾਲ ਆ।
ਤੋਰ ਦੇ ਐਨੂੰ ਸਿੱਧੀ। ਚੁਆਈ ਚ ਵੀ ਬੜੀ ਪੋਲੀ ਆ।
ਹੂੰ ਚਵਾਈ ਪੋਲੀ ਹੈ, ਕੋਲੋਂ ਆ ਕੇ ਦੁੱਧ ਤੁਸੀਂ ਚੋ ਕੇ ਦੇਖ ਲੈਣਾ, ਦੋ ਟਾਈਮ ਚੋਵੋ।
ਕੱਲ ਸਵੇਰੋਂ ਚੋਈ ਆ, ਉੱਥੇ ਸਾਢੇ ਅੱਠ ਕਿਲੋ ਸੀਗਾ, ਸ਼ਾਮ ਨੂੰ ਕਦੋਂ ਚੋਈ ਉਦੋਂ ਸਾਢੇ ਸੱਤ ਕਿਲੋ ਸੀ।
ਹੂੰ ਠੀਕ ਹੈ, ਓਕੇ।
ਹਾਂਜੀ,
ਸੋ ਇਹ ਅੱਜ ਹੀ ਆਈ ਹੈ ਹਜੇ, ਦਿਹਾੜੀ ਡੰਗ ਪਸ਼ੂ ਕਈ ਵਾਰ ਓਪਰਾ ਕਰ ਜਾਂਦਾ ਹੁੰਦਾ ਪਰ।
ਤਾਂ ਹੀ ਆਪਾਂ ਚੌਦਾਂ ਕਿਹਾ ਵਾ, ਦੋ ਕੁ ਕਿਲੋ ਦਾ ਪਸ਼ੂ ਫਰਕ ਪਾਈ ਜਾਂਦਾ ਵੀਰੇ।
ਹੂੰ
ਆ ਦੇਖ ਲਓ ਬਟਨ ਲੈ
ਦੇਖੋ ਹਵਾਨੇ ਦੀ ਬਣਾਵਟ, ਕੱਟੀ ਨੂੰ ਇਹਨੇ ਜਨਮ ਦਿੱਤਾ। ਇਹ ਤੋਂ ਅੱਗੇ ਬਾਈ ਤਿੰਨ ਨੰਬਰ ਤੇ।
ਸੋ ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ ਆ, ਕੱਟਾ ਮਗਰ ਆ।
ਠੀਕ ਹੈ, ਇਹਦੇ ਨਾਲ ਬੱਚਾ ਕੱਟਾ।
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ, ਚੌਦਾਂ ਤੇ ਪੰਦਰਾਂ ਦੇ ਵਿਚਾਲੇ ਤਿਆਰ ਆ।
ਠੀਕ ਹੈ।
ਸਾਰੀਆਂ ਮਈਆਂ ਦੀ ਤਾਂ ਆਪਾਂ ਮੂਹਰੇ ਓਟ ਦੇ ਦਾਣੇ ਬੰਦੇ ਨੂੰ, ਆਪਾਂ ਕਹੀਦਾ ਚੱਲ ਆਪਣੀ ਚੋਈਆਂ ਉੱਥੇ ਦੋ ਦੋ ਟਾਈਮ, ਸੱਲੀ ਪੂਰੀ ਆ, ਗਾਂ ਅਗਲੇ ਦੀ ਸੇਵਾ।
ਹੂੰ ਸਹੀ ਹੈ।
ਜਾਤ ਕੁਆਲਿਟੀ ਬਹੁਤ ਆ ਝੋਟੀਆਂ ਦੀ। ਰੱਸਾ ਮਾੜਾ ਢਿੱਲਾ ਕਰਕੇ ਫੜ ਕੇ ਕਿਉਂ ਖੁੱਲੀਆਂ ਮਈਆਂ ਆਈਆਂ ਉੱਥੋਂ।
ਤੋ ਦੇਖੋ ਹਵਾਨਾ ਕਰਮ ਵਾਲੀ ਦਾ।
ਵਜਨ ਵੁਜਨ ਬਹੁਤ ਆ ਝੋਟੀ ਦਾ, ਲੰਮਾਈ ਬਹੁਤ ਆ।
ਸੋ ਇਹਦੇ ਨਾਲ ਬੱਚਾ ਕੱਟਾ ਹੈ, ਥਣਾਂ 'ਚ ਬਿੱਥੀ ਫੁੱਲ ਹੈ, ਥਣਾਂ ਦੇ ਉੱਤੇ ਹਵਾਨੇ ਦੇ ਉੱਤੇ ਨਾੜਾਂ ਵੀ ਬਹੁਤ ਸੋਹਣੀਆਂ ਦਿਸਦੀਆਂ। ਬਾਕੀ ਹਵਾਨਾ ਤਾਂ ਕਲੀਅਰ ਵੀਡੀਓ 'ਚੋਂ ਦੇਖ ਹੀ ਰਹੇ।
ਟਾਈਮ ਤੋਂ ਟਾਈਮ ਹੀ ਆਪਣੀ ਵੀਡੀਓ, ਕੋਈ ਆਏ ਨਹੀਂ ਕੋਈ ਬਾਜ਼ਾਰ ਲੱਗੀਆਂ ਵਾ ਮਈਆਂ।
ਠੀਕ ਹੈ।
ਟਾਈਮ ਦੇਖਿਓ ਕਿੰਨਾ ਹੋਇਆ ਮਾੜਾ ਜਿਹਾ ਦੂਜੇ ਫੋਨ ਤੇ।
ਮੇਰੇ ਖਿਆਲ 'ਚ
ਆਹ ਦੋ ਵਜੇ ਦੀ ਸੁਬਾਹ ਦੀ ਚੁਆਈ ਆਪਾਂ ਕਰਵਾਤੀ ਸੀ ਮਈਆਂ ਦੀ ਉੱਥੋਂ, ਤਿੰਨ ਵਜੇ ਆ, ਟਾਈਮ ਤੋਂ ਟਾਈਮ ਹੀ ਆ।
ਓਕੇ ਦੋ ਇਕਵੰਜਾ ਦੱਸੋ।
ਹਾਂਜੀ, ਦੋ ਵਜੇ ਉਹਨਾਂ ਨੇ ਦੋ ਢਾਈ ਵਜੇ ਮਈਆਂ ਖਾਲੀ ਕਰਤੀਆਂ। ਆਪਾਂ ਐਵੇਂ ਕਹਿ ਦਈਏ ਬਾਈ ਆਪਾਂ ਸਵੇਰੋਂ ਅੱਠ ਵਜੇ ਚੋਈਆਂ ਨੌ ਵਜੇ, ਨਾ ਉਹ ਕੰਮ ਹੀ ਨਹੀਂ ਕਰਨਾ ਭਰਾ।
ਹੂੰ ਠੀਕ ਹੈ
ਆਪਾਂ ਨੂੰ ਆਏ ਆਪਣਾ ਵੀਡੀਓ ਲੰਮੀ ਚੱਲੇ, ਲੰਮੇ ਸਮੇਂ ਤੱਕ ਆਪਾਂ ਨਾ ਗਲਤ ਕੰਮ ਕਰੀਏ, ਨਾ ਮਹਾਰਾਜ ਕਰਵਾਵੇ।
ਠੀਕ ਹੈ। ਉਹ ਇਹਦੀ ਪੂਛ ਫੜੀ ਬਈ। ਹੁਣ ਦੋਸਤੋ ਇਹਦੀ ਇਹਨਾਂ ਦੀ ਚੁਆਈ ਹੋਣੀ, ਕਿਉਂਕਿ ਅੱਜ ਹੀ ਉਤਰੀਆਂ ਮੱਝਾਂ। ਹਵਾਨਾ ਦੇਖੋ ਕਰਮ ਵਾਲੀ।
ਉੱਥੋਂ ਦੋ ਉਹਨਾਂ ਨੇ ਚਾਰ ਕੁ ਵਜੇ ਮਈਆਂ ਪਾਈਆਂ, ਆਪਣੇ ਕੋਲੇ ਨੌ ਸਾਢੇ ਨੌ ਦਸ ਵਜੇ ਮਈਆਂ ਆ ਗਈਆਂ।
ਠੀਕ ਹੈ
ਉਹਨਾਂ ਨੂੰ ਕਹੀ ਮਈਆਂ ਕੇਰਾਂ ਖਾਲੀ ਕਰਕੇ ਪਾ ਦਿਓ ਬਾਈ।
ਠੀਕ ਹੈ।
ਹਾਂਜੀ,
ਇਹਦੋਂ ਅੱਗੇ ਬਾਈ ਝੋਟੀ ਜਿਹੜੀ ਚਾਰ ਨੰਬਰ ਤੇ।
ਆ ਮੈਂ ਥੱਲੇ ਹੈਗਾ ਬਈ, ਇਹਨੂੰ ਸੂਈ ਨੂੰ ਅੱਜ ਸੂਈ ਆ ਤੇਈ ਤਰੀਕ ਦੀ, ਅੱਜ ਚੌਥਾ ਦਿਨ ਆ।
ਹੂੰ, ਠੀਕ ਹੈ,
ਹੁਣ ਬਾਰਾਂ ਦੇ ਬਾਰਾਂ ਤੋਂ ਤੇਰਾਂ ਦੇ ਵਿਚਾਲੇ ਹੈਗਾ ਨਾ ਆਰਾਮ ਇਹਨਾਂ ਇਹਨਾਂ ਤੋਂ ਸਟਾਰਟਿੰਗ ਹੀ ਆ।
ਠੀਕ ਹੈ।
ਲੰਮੀ ਲੰਮੀ ਬਹੁਤ ਆ, ਆਰਾਮ ਨਾਲ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਦੇਣਾ।
ਹੂੰ, ਬਣਾਵਟ ਬੜੀ ਚੰਗੀ ਹੈ ਮੱਝ ਦੀ ਦੋਸਤੋ, ਪੁੜਿਆਂ ਪੜਿਆਂ ਦੀ ਸ਼ੇਪ ਦੇਖੋ, ਲੰਬੀ ਆਮ ਮੱਝਾਂ ਤੋਂ ਜ਼ਿਆਦਾ ਆ। ਘੁਮਾ ਬਈ ਇੱਕ ਵਾਰ ਫੇਰ ਇਹਨੂੰ, ਉੱਤੋਂ ਚੌੜੀ ਕਿੰਨੀ ਕੁ ਉਹ ਵੀ ਅੰਦਾਜ਼ਾ ਲਾਓ ਤੁਸੀਂ।
ਕਮਾਲ ਆ ਇਹਨੂੰ।
ਸਿੰਗ ਸੋਹਣਾ ਕੁੰਡਾ ਹੈ। ਇਹਦੇ ਨਾਲ ਕੱਟੀ ਹੈ ਬੱਚਾ?
ਕੱਟਾ ਹੀ ਕੱਟਾ, ਦੋ ਦੇ ਮਗਰ ਹੀ ਆ ਕੱਟੀਆਂ ਤਾਂ।
ਇਹਦੇ ਨਾਲ ਵੀ ਕੱਟਾ। ਸੋ ਦੋ ਮੱਝਾਂ ਨਾਲ ਕੱਟੀਆਂ ਸੀ, ਉਹ ਦੋਨੇ ਦਿਖਾਤੀਆਂ ਤੁਹਾਨੂੰ ਪਹਿਲਾਂ। ਦੇਖੋ ਇਹਦੀ ਬਣਤਰ।
ਹੁਣ ਕਹਿਣ ਨੂੰ ਤਾਂ ਆਪਾਂ ਅਠਾਰਾਂ ਉੱਨੀ ਵੀ ਕਹਿ ਦਈਏ, ਵਜਨ ਦੇ ਹਿਸਾਬ ਨਾਲ ਆਰਾਮ ਨਾਲ ਪੰਦਰਾਂ ਕਿਲੋ ਦੁੱਧ ਬਾਈ ਖੁੱਲਾ ਪਾਊਗੀ।
ਠੀਕ ਹੈ,
ਪੰਦਰਾਂ ਕਿਲੋ ਦੁੱਧ ਬਹੁਤ ਆ। ਜਦੋਂ ਬੱਟ ਕੰਡੇ ਤੇ ਚੜਦਾ ਉਹ ਪਤਾ ਤਾਂ ਉਦੋਂ ਲੱਗਦਾ, ਝੱਗ ਨਾਲ ਤਾਂ ਕਹਿ ਦੇਣੇ ਆਪਾਂ ਇਹ 'ਚ ਨੌ ਕਿਲੋ ਪੈ ਗਿਆ।
ਸਹੀ ਗੱਲ ਹੈ। ਉਹ ਕੰਡੇ ਤੋਂ ਵਾਲਾ।
ਕਿਹੜ ਜਿਹਾ ਅੱਜ ਮੌਸਮ ਆ, ਕਹਿ ਜਿਹਾ ਮੌਸਮ ਆ ਨਾ, ਇਹ ਜਿਹੇ ਹਿਸਾਬ ਨਾਲ ਪੰਦਰਾਂ ਕਿਲੋ ਦੁੱਧ ਬਹੁਤ ਆ।
ਹੂੰ, ਸਹੀ ਹੈ।
ਉਹ ਸਤਾਰਾਂ ਅਠਾਰਾਂ ਤੇ ਹੀ ਜਾਂਦੀ ਆ।
ਲਾਸਟ ਵਾਲੀ।
ਆਹ ਸੂਈ ਆ ਤੇਈ ਤਰੀਕ ਦੀ ਜੀ।
ਠੀਕ ਹੈ।
ਹਾਂਜੀ, ਆਪਣੇ ਕੋਲੇ ਸੂਈ ਆ।
ਹੂੰ,
ਆਹ ਝੋਟੀ ਆਪਣੇ ਕੋਲੇ ਆਈ ਆ ਵੀਹ ਤਰੀਕ ਨੂੰ। ਜੇਰ ਜੱਪਾ ਪੈ ਗਿਆ, ਵੀਡੀਓ ਆਪਣੇ ਕੋਲੇ ਡਨ ਆ ਮੈਂ ਦੀ ਜੇਰ ਦੀ, ਜਮਾ ਓਕੇ ਆ, ਚੁਆਈ ਬਹੁਤ ਪੋਲੀ ਆ।
ਠੀਕ ਠੀਕ ਹੈ। ਹੁਣ ਕਿੰਨਾ ਦੁੱਧ ਹੋਊਗਾ ਅੰਦਾਜ਼ਾ?
ਹੁਣ ਇਹਦੇ ਹਲੇ ਹੈਗਾ ਨਾ ਬਾਰਾਂ ਕੁ ਕਿਲੋ ਬੋਲਾ, ਬਾਰਾਂ ਤੇਰਾਂ ਕਿਲੋ ਬੋਲਾ।
ਠੀਕ ਹੈ ਦੋਸਤੋ, ਗ੍ਰੇਡਡ ਮੱਝ ਹੈ, ਚੰਗੀ ਲੰਬੀ ਹੈ, ਚੰਗੀ ਉੱਚੀ ਹੈ, ਉੱਤੋਂ ਪੁੜਿਆਂ ਦੀ ਸ਼ੇਪ ਇਹਦੀ ਵੀ ਬਹੁਤ ਸੋਹਣੀ, ਖੜਵੇਂ ਪੁੜੇ ਪੂਰੇ ਚੌੜੇ, ਹਵਾਨਾ ਦੇਖੋ ਕਰਮ ਵਾਲੀ ਦਾ।
ਆਹ ਤਾਂ ਇੰਨੀ ਕੁ ਬਣ ਕੇ ਸੂਈ ਸੀ, ਚੁਆਈ ਬਹੁਤ ਪੋਲੀ ਆ। ਮੂਹਰਲੇ ਥਣਾਂ ਤੇ ਥੋੜੀ ਜਿਹੀ ਬਾਦੀ ਪਾਈ ਵੀ ਇਹਦੇ।
ਠੀਕ ਹੈ। ਸੋ ਇਹ ਦੱਸੋ ਮੱਝਾਂ ਅੱਜ ਪੰਜ ਨਗ ਤੁਹਾਨੂੰ ਦਿਖਾਏ।
ਆਹ ਬੱਚੇ ਤੇ ਮਾਰ ਦਿਓ ਮਾੜਾ ਜਿਹਾ ਕੈਮਰਾ ਇੱਧਰ ਨੂੰ,
ਬੱਚਾ ਛੋਟਾ ਦਿਸਦਾ।
ਜਮਾਂ ਦੇਖ ਲਓ। ਕੋਈ ਆਪਾਂ ਇਹ ਨਹੀਂ ਕਹਿਣ ਵਾਲੀ ਗੱਲ, ਇਹ ਤਾਂ ਮਾਸ ਵੀ ਨਹੀਂ ਪੂਰਾ ਲਿਆ।
ਸਹੀ। ਸੋ ਇਹ ਤਾਜੀ ਸੂਈ ਵੀ ਝੋਟੀ ਦੱਸੋ, ਨਾਲ ਹੋਰ ਮੱਝਾਂ ਹੈਗੀਆਂ। ਸੋ ਮੇਨ ਗੱਲ ਤਾਂ ਇਹੀ ਬਣਦੀ ਹੈ ਵੀ ਪਸ਼ੂ ਸੂਏ ਸਵਾਏ ਹੈ, ਦੁੱਧ ਹਾਜ਼ਰ ਜਿਹੜਾ ਹੈਗਾ ਉਹ ਦੱਸਦਾ ਹੈ। ਇਦੋਂ ਅੱਗੇ ਤੁਹਾਡੀ ਸਾਂਭ ਸੰਭਾਲ ਹੈ, ਤੁਸੀਂ ਕਿੰਨਾ ਚੋਲੋਗੇ। ਚੰਗੀਆਂ ਸੋਹਣੇ ਢਾਂਚੇ ਦੀਆਂ ਮੱਝਾਂ ਸਾਰੀਆਂ ਹੀ, ਤੇ ਮੈਨੂੰ ਇਹ ਉਮੀਦ ਹੈ ਵੀ ਜਿਹਨੇ ਚੰਗੇ ਪੈਸੇ ਇਨਵੈਸਟ ਕਰਨੇ ਉਹਨੂੰ ਇਹਨਾਂ ਚੋਂ ਮੱਝ ਜ਼ਰੂਰ ਪਸੰਦ ਆ ਜਾਊਗੀ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪੰਜ ਨਗ ਦੱਸੋ ਬਾਈ ਕੋਲ ਵਿਕਾਊ ਸੀ ਤੇ ਪੰਜੇ ਹੀ ਤੁਹਾਨੂੰ ਦਿਖਾਤੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।